Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਨਵਦੀਪ ਮਾਨ। ਤਾਂ ਚੰਡੀਗੜ੍ਹ ਦੀ Sukhna Lake ਦੇ ਨੇੜੇ ਅਜਗਰ ਦੇਖਿਆ, ਜਿਸ ਤੋਂ ਬਾਅਦ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ। ਦਰਅਸਲ Sukhna Lake ਦੇ ਕਲੱਬ ਦੇ ਵਿੱਚ ਇਹ ਅਜਗਰ ਦਿਖਾਈ ਦਿੰਦਾ ਹੈ। ਜਿਸ ਵੇਲੇ ਸਵੇਰੇ ਤੜਕਸਾਰ ਕੁਝ ਖਿਡਾਰੀ ਇੱਥੇ ਪ੍ਰੈਕਟਿਸ ਕਰਨ ਦੇ ਲਈ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਜਿਵੇਂ ਹੀ ਇਸ ਅਜਗਰ ਨੂੰ ਦੇਖਿਆ ਜਾਂਦਾ ਹੈ, ਮੌਕੇ ਤੇ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਰੈਸਕਿਊ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤਾਂ ਕਿ ਇਹ ਅਜਗਰ ਜਿਹੜਾ ਹੈ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿੱਡਾ ਲੰਬਾ ਅਜਗਰ ਹੈ ਜਿਹੜਾ ਕਿ ਦਰਖਤ ਦੇ ਉੱਪਰ ਚੜ੍ਹ ਰਿਹਾ ਸੀ। ਉੱਥੇ ਹੀ ਖੜੇ ਕੁਝ ਲੋਕਾਂ ਦੇ ਵੱਲੋਂ ਇਸ ਦੀ ਵੀਡੀਓ ਬਣਾ ਲਈ ਜਾਂਦੀ ਹੈ, ਜਿਸ ਦੇ ਵੇਲੇ ਇਹ ਅਜਗਰ ਦਰਖਤ ਦੇ ਉੱਤੇ ਚੜ੍ਹਦਾ ਹੋਇਆ ਵਿਖਾਈ ਦਿੰਦਾ ਹੈ। 8 ਤੋਂ 10 ਫੁੱਟ ਦੇ ਨਜ਼ਦੀਕ ਇਸ ਦੀ ਅਜਗਰ ਦੀ ਲੰਬਾਈ ਦੱਸੀ ਜਾ ਰਹੀ ਹੈ। ਇਹ ਅਜਗਰ ਆਇਆ ਕਿੱਥੋਂ, ਇਹ ਵੱਡਾ ਸਵਾਲ ਖੜਾ ਹੋ ਜਾਂਦਾ ਹੈ। ਜੇਕਰ ਚੰਡੀਗੜ੍ਹ ਵਰਗੀ ਟਰਾਈ ਸਿਟੀ ਦੇ ਵਿੱਚ ਇਸ ਤਰ੍ਹਾਂ ਜੋ ਅਜਗਰ ਦਿਖਣਗੇ ਤਾਂ ਬਾਕੀ ਥਾਵਾਂ ਤੇ ਤੁਸੀਂ ਕੀ ਅੰਦਾਜ਼ਾ ਲਗਾ ਸਕਦੇ ਹੋ? ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿੱਡਾ ਵੱਡਾ ਇਹ ਅਜਗਰ ਹੈ। ਜੇਕਰ ਮੌਕੇ ਤੇ ਇਹਨਾਂ ਖਿਡਾਰੀਆਂ ਦੇ ਵੱਲੋਂ ਇਸ ਨੂੰ ਨਾ ਦੇਖਿਆ ਹੁੰਦਾ ਤਾਂ ਇਹ ਅਜਗਰ ਕਿਸੇ ਦੀ ਜਾਨ ਵੀ ਲੈ ਸਕਦਾ ਸੀ। ਤਾਂ ਚੰਡੀਗੜ੍ਹ ਦੇ Sukhna Lake ਦੇ ਨੇੜੇ ਰੋਇੰਗ ਸੈਂਟਰ ਦੇ ਵਿੱਚ ਉਸ ਵੇਲੇ ਅਫੜਾ ਤਫੜੀ ਮਚ ਜਾਂਦੀ ਹੈ ਜਦੋਂ ਉੱਥੇ ਇੱਕ ਵੱਡਾ ਅਜਗਰ ਦੇਖਿਆ ਜਾਂਦਾ ਹੈ। ਜਿਸ ਵੇਲੇ ਸਵੇਰੇ ਕੁਝ ਖਿਡਾਰੀ ਪ੍ਰੈਕਟਿਸ ਕਰਨ ਦੇ ਲਈ ਪਹੁੰਚੇ ਸਨ ਤਾਂ ਉਹਨਾਂ ਨੇ ਇਸ ਅਜਗਰ ਨੂੰ ਝਾੜੀਆਂ ਦੇ ਨਜ਼ਦੀਕ ਵੇਖਿਆ ਤੇ ਇਸ ਦੀ ਜਾਣਕਾਰੀ ਪ੍ਰਸ਼ਾਸਨ ਨੂੰ ਦੇ ਦਿੱਤੀ, ਜਿਸ ਤੋਂ ਬਾਅਦ ਵਣ ਵਿਭਾਗ ਦੀ ਟੀਮ ਮੌਕੇ ਤੇ ਪਹੁੰਚਦੀ ਹੈ ਤੇ ਸੁਰੱਖਿਅਤ ਤਰੀਕੇ ਦੇ ਨਾਲ ਅਜਗਰ ਨੂੰ ਫੜ ਲਿਆ ਜਾਂਦਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਅਜਗਰ ਦੀ ਲੰਬਾਈ ਕਰੀਬ 8 ਤੋਂ 10 ਫੁੱਟ ਦੱਸੀ ਜਾ ਰਹੀ ਹੈ। ਫਿਲਹਾਲ ਉਸ ਨੂੰ ਜੰਗਲ ਦੇ ਖੇਤਰ ਦੇ ਵਿੱਚ ਛੱਡਣ ਦੇ ਲਈ ਜੋ ਤਿਆਰੀਆਂ ਵੀ ਪ੍ਰਸ਼ਾਸਨ ਦੇ ਵੱਲੋਂ ਮੁਕੰਮਲ ਕਰ ਲਈਆਂ ਗਈਆਂ ਨੇ। ਤਾਂ ਜੋ ਉੱਥੋਂ ਦੇ ਸਥਾਨਕ ਵਸਨੀਕ ਨੇ, ਉਹਨਾਂ ਦਾ ਕਹਿਣਾ ਹੈ ਕਿ ਮਾਨਸੂਨ ਤੋਂ ਬਾਅਦ ਜਿਹੜਾ ਆਲੇ ਦੁਆਲੇ ਦੇ ਜਿਹੜੇ ਇਲਾਕੇ ਹੁੰਦੇ ਨੇ, ਉੱਥੇ ਕਈ ਵਾਰੀ ਜੰਗਲੀ ਜੀਵ ਜਿਹੜੇ ਆ ਝੀਲ ਦੇ ਕਿਨਾਰੇ ਆ ਜਾਂਦੇ ਨੇ ਤੇ ਵਣ ਵਿਭਾਗ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਡਰਨ ਦੀ ਬਜਾਏ ਤੁਰੰਤ ਵਿਭਾਗ ਨੂੰ ਜਿਹੜੀ ਹੈ ਸੂਚਨਾ ਦਿੱਤੀ ਜਾਵੇ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਇਹ Sukhna Lake Club ਦਾ ਰੋਇੰਗ ਸੈਂਟਰ ਹੈ, ਜਿੱਥੇ ਕਿ ਅਜਗਰ ਵੇਖਣ ਨੂੰ ਮਿਲਿਆ। ਜਿਵੇਂ ਹੀ ਇਹ ਅਜਗਰ ਦੇਖਿਆ ਗਿਆ ਤਾਂ ਭਾਜੜਾਂ ਪੈ ਗਈਆਂ। ਮੌਕਾ ਰਹਿੰਦੇ ਹੋਏ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਸ ਅਜਗਰ ਦਾ ਰੈਸਕਿਊ ਕੀਤਾ ਗਿਆ। ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ ਕਿ ਦੋ ਪਾਸਿਓਂ ਤੋਂ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਇਸ ਅਜਗਰ ਨੂੰ ਫੜਿਆ ਹੋਇਆ। ਤਕਰੀਬਨ 8 ਤੋਂ 10 ਫੁੱਟ ਜਿਹੜੀ ਹੈ ਇਸ ਅਜਗਰ ਦੀ ਲੰਬਾਈ ਦੱਸੀ ਜਾ ਰਹੀ ਹੈ। ਤਾਂ ਜੰਗਲ ਦੇ ਖੇਤਰ ਦੇ ਵਿੱਚ ਸੁਰੱਖਿਅਤ ਛੱਡਣ ਦੀਆਂ ਤਿਆਰੀਆਂ ਇਸ ਅਜਗਰ ਨੂੰ ਲੈ ਕੇ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਪ੍ਰਸ਼ਾਸਨ ਨੇ ਵੀ ਅਪੀਲ ਕੀਤੀ ਹੈ ਕਿ ਮਾਨਸੂਨ ਦੇ ਮੌਸਮ ਦੇ ਵਿੱਚ ਅਕਸਰ ਹੀ ਜੰਗਲੀ ਜੀਵ ਜਿਹੜੇ ਆ ਝੀਲ ਦੇ ਕਿਨਾਰੇ ਆ ਜਾਂਦੇ ਨੇ ਤੇ ਇਸ ਜੰਗਲੀ ਜੀਵਾਂ ਤੋਂ ਡਰਨ ਦੀ ਬਜਾਏ ਤੁਰੰਤ ਜਿਹੜਾ ਹੈ ਪ੍ਰਸ਼ਾਸਨ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਏ। ਪਰ ਵੱਡਾ ਸਵਾਲ ਇਹ ਹੀ ਖੜਾ ਹੁੰਦਾ ਹੈ, ਚੰਡੀਗੜ੍ਹ ਇੱਕ ਟਰਾਈ ਸਿਟੀ ਹੈ, ਪੰਜਾਬ ਦੇ ਵੱਖੋ-ਵੱਖ ਥਾਵਾਂ ਤੋਂ ਲੋਕ ਅਕਸਰ ਹੀ ਜੇਕਰ ਘੁੰਮਣ ਫਿਰਨ ਦੀ ਤਰਜੀਹ ਦੀ ਗੱਲ ਕਰੀਏ ਉਹ ਚੰਡੀਗੜ੍ਹ ਨੂੰ ਤਰਜੀਹ ਦਿੰਦੇ ਨੇ। Sukhna Lake ਜਿੱਥੇ ਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ Sukhna Lake ਦਾ ਨਜ਼ਾਰਾ ਦੇਖਣ ਦੇ ਲਈ ਆਉਂਦੇ ਨੇ, ਉਸ ਦੇ ਨੇੜੇ ਜੇਕਰ 8 ਤੋਂ 10 ਫੁੱਟ ਲੰਬਾ ਅਜਗਰ ਦੇਖਣ ਨੂੰ ਮਿਲਿਆ ਤਾਂ ਲੋਕਾਂ ਦੀ ਜਾਨ ਵੀ ਜ਼ੋਖਿਮ ਦੇ ਵਿੱਚ ਪੈ ਸਕਦੀ ਹੈ। ਇਸ ਕਰਕੇ ਇਸ ਦੇ ਲਈ ਪੁਖਤਾ ਇੰਤਜ਼ਾਮ ਕਰਨੇ ਚਾਹੀਦੇ ਨੇ। ਹਾਲਾਂਕਿ ਇੱਥੇ ਪ੍ਰਸ਼ਾਸਨ ਦੀ ਤੇ ਵਣ ਵਿਭਾਗ ਦੀ ਤਾਰੀਫ ਕਰਨੀ ਬਣਦੀ ਹੈ, ਜਿਨ੍ਹਾਂ ਨੇ ਮੌਕਾ ਰਹਿੰਦੇ ਹੋਏ ਮੌਕਾ ਸੰਭਾਲਿਆ ਤੇ ਇਸ ਅਜਗਰ ਨੂੰ ਸੁਰੱਖਿਅਤ ਥਾਂ ਦੇ ਉੱਤੇ ਜੋ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਇਸ ਦਾ ਰੈਸਕਿਊ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਪਹਿਲਾਂ ਇਹ ਅਜਗਰ ਜਿਹੜਾ ਇੱਕ ਵੱਡੇ ਸਾਰੇ ਦਰਖਤ ਦੇ ਉੱਤੇ ਚੜ੍ਹ ਰਿਹਾ ਹੁੰਦਾ ਹੈ, ਪ੍ਰਸ਼ਾਸਨ ਦੇ ਵੱਲੋਂ ਜੋ ਰੈਸਕਿਊ ਕੀਤਾ ਜਾਂਦਾ ਹੈ ਤੇ ਫਿਰ ਦੋ ਅਧਿਕਾਰੀ ਇਸ ਅਜਗਰ ਨੂੰ ਫੜ ਕੇ ਸੁਰੱਖਿਅਤ ਥਾਂ ਦੇ ਉੱਤੇ ਲੈ ਕੇ ਜਾਣ ਦੀਆਂ ਤਿਆਰੀਆਂ ਕਰਦੇ ਨੇ।